ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਗ਼ਜ਼ਲ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ ਹਾਂ, ਜੋ ਕਿ 6 ਤਰੀਕ 6ਵਾਂ ਮਹੀਨਾ 2011 ਨੂੰ ਲਿਖੀ ਸੀ। ਛੋਟੀ ਜਿਹੀ ਗ਼ਜ਼ਲ ਹੈ, ਉਮੀਦ ਹੈ ਤੁਹਾਨੂੰ ਪਸੰਦ ਆਏਗੀ। ਬੇਦੋਸ਼ਾਂ ਨੂੰ ਦਿੱਤੇ ਤਸੀਹੇ ਤੇਰੇ ਸ਼ਹਿਰ ਨੇ, ਦਾਣਿਆਂ ਦੇ ਵਾਂਗੂੰ ਅਸੀਂ ਪੀਹੇ ਤੇਰੇ ਸ਼ਹਿਰ ਨੇ। ਬੇਦੋਸ਼ਾਂ ਨੂੰ ਦਿੱਤੇ ਤਸੀਹੇ ਤੇਰੇ ਸ਼ਹਿਰ ਨੇ, ਦਾਣਿਆਂ ਦੇ ਵਾਂਗੂੰ ਅਸੀਂ ਪੀਹੇ ਤੇਰੇ ਸ਼ਹਿਰ ਨੇ। ਸੀ ਮਕਸਦ ਜਿਨ੍ਹਾਂ ਦਾ ਆਬਾਦ ਵੇਖਣਾ ਸ਼ਹਿਰ ਨੂੰ, ਮਕਸਦ ਜਿਨ੍ਹਾਂ ਦਾ ਸੀ ਆਬਾਦ ਵੇਖਣਾ ਸ਼ਹਿਰ ਨੂੰ, ਉਹੀ ਸੂਲੀ ਟੰਗ ਤੇ ਮਸੀਹੇ ਤੇਰੇ ਸ਼ਹਿਰ ਨੇ, ਉਹੀ ਸੂਲੀ ਟੰਗ ਤੇ ਮਸੀਹੇ ਤੇਰੇ ਸ਼ਹਿਰ ਨੇ। ਝਰਨੇ ਝਨਾਵਾਂ ਨਦੀਆਂ ਦੇ ਹੁੰਦੇ ਸੁੰਦੇ, ਝਰਨੇ ਝਨਾਵਾਂ ਤੇ ਨਦੀਆਂ ਦੇ ਹੁੰਦੇ ਸੁੰਦੇ, ਮਾਰੇ ਨੇ ਪਿਆਸੇ ਪਪੀਹੇ ਤੇਰੇ ਸ਼ਹਿਰ ਨੇ, ਮਾਰੇ ਨੇ ਪਿਆਸੇ ਪਪੀਹੇ ਤੇਰੇ ਸ਼ਹਿਰ ਨੇ। ਪੱਥਰਾਂ ਤੇ ਪਾਣੀ ਹੀ ਡੋਲ੍ਹਦੇ ਰਹੇ ਨੇ, ਪੱਥਰਾਂ ਤੇ ਹੀ ਪਾਣੀ ਉਹ ਡੋਲ੍ਹਦੇ ਰਹੇ ਨੇ, ਦੇਖੇ ਨਾ ਤੜਫਦੇ ਪਪੀਹੇ ਤੇਰੇ ਸ਼ਹਿਰ ਦੇ, ਦੇਖੇ ਨਾ ਤੜਫਦੇ ਪਪੀਹੇ ਤੇਰੇ ਸ਼ਹਿਰ ਦੇ। ਆਹ ਸਹੀ ਰਹੂਗਾ। ਦੇਖੇ ਨਾ ਤੜਫਦੇ ਪਪੀਹੇ ਤੇਰੇ ਸ਼ਹਿਰ ਦੇ, ਪੱਥਰਾਂ ਤੇ ਪਾਣੀ ਹੀ ਡੋਲ੍ਹਦੇ ਰਹੇ, ਦੇਖੇ ਨਾ ਤੜਫਦੇ ਪਪੀਹੇ ਤੇਰੇ ਸ਼ਹਿਰ ਦੇ। ਧੰਨਵਾਦ ਦੋਸਤੋ।